ਨਾਮ ਹੈ ਜੀ?
ਦਰਸ਼ਨ ਸਿੰਘ ਜੀ।
ਇਹ ਕੀ ਇਹ ਤੁਹਾਡੇ ਜਿਹੜਾ ਬੱਚੇ ਸੀ ਇਹ ਤੁਹਾਡੀ ਹੈ?
ਜੇ ਹਾਂਜੀ, ਦਰਸ਼ਨ ਸਿੰਘ ਪੰਚ ਮੌਜੂਦਾ ਜੀ। ਤੇ ਬੱਚੀ ਇਹ ਗਾਂ ਜੀ ਦੂਏ ਸੂਏ ਸੂਈ ਆ ਜੀ, ਇਹਨੇ ਦੋ ਵਾਰ ਸ਼ੁਰੂ ਦਿੱਤੇ ਆ ਜੀ।
ਹੂੰ। ਇਹ ਤੁਹਾਡੀ ਆਪਣੀ?
ਹਾਂਜੀ, ਆਪਣੀ ਗਾਂ ਜੀ, ਘਰ ਦੀ ਪਾਲੀ ਹੋਈ ਹੈ ਜੀ।
ਇਹ ਪਹਿਲਾਂ ਵੀ ਏਦਾਂ ਹੀ? ਅੱਛਾ, ਪਹਿਲੀ ਪਹਿਲਾਂ ਵੀ ਏਦਾਂ ਹੀ ਦਿੱਤੀ ਸੀ?
ਨਹੀਂ ਜੀ, ਪਹਿਲਾਂ ਇੱਕ ਉਹ ਸੀਗਾ ਜੀ, ਐਤਕੀ ਦੋ ਪਹਿਲੀ ਵਾਰੀ ਦੇਖਿਆ ਮੈਂ ਸਾਰੀ ਜ਼ਿੰਦਗੀ 'ਚ ਜਾਣੀ ਆਪਦੀ।
ਹਾਂ। ਅੱਛਾ ਜੀ। ਤੇ ਆਪਣੇ ਇਲਾਕੇ ਦੇ ਵਿੱਚ, ਪਿੰਡ 'ਚ ਤੁਹਾਡੇ ਪਹਿਲੀ ਵਾਰ ਇਸ ਇਲਾਕੇ 'ਚ ਆਸ-ਪਾਸ ਮਾਝੇ ਦਾ?
ਹਾਂਜੀ, ਪਿੰਡ 'ਚ ਨਹੀਂ ਜੀ, ਕਦੇ ਨਹੀਂ ਦੇਖੀ। ਨਹੀਂ, ਕਦੇ ਨਹੀਂ ਸੁਣੇ, ਜਾਣੀ ਜੁੜਵੇਂ ਦੇਖਿਆ ਦੋ ਮੂੰਹ ਚਾਹੀਦੇ ਜਾਣੀ ਧਾੜ ਇੱਕ।
ਇਹ ਪਹਿਲ ਅੱਛਾ ਜੀ, ਧਾੜ ਇੱਕ।
ਹਾਂਜੀ ਹਾਂਜੀ।
ਇਹ ਕਦੇ ਏਦਾਂ ਇਹ ਪਹਿਲਾ ਚਾਂਸ ਆ ਦੁਨੀਆ ਦੇ ਵਿੱਚ ਜਾਂ ਪਹਿਲਾਂ ਵੀ ਕਦੇ ਇੱਕਾ ਦੁੱਕਾ ਹੋ ਜਾਂਦਾ?
ਨਹੀਂ, ਕਦੇ ਸੁਣਿਆ ਤਾਂ ਹੈ ਨਹੀਂ ਜੀ, ਨਾ ਦੇਖਿਆ ਹੀ ਅਸੀਂ।
ਹੂੰ। ਹੂੰ ਹੂੰ।
ਜਾਣੀ ਸਨੀ ਸਲਾਮਤ ਐਨ ਵਧੀਆ ਦੁੱਧ ਪੀਤਾ ਜੀ, ਚੁੰਗੇ ਆਪਣੇ ਆਪ ਜੀ।
ਹੂੰ। ਹੂੰ। ਤੰਦਰੁਸਤ ਨੇ ਬੱਚੇ ਸਾਰੇ?
ਹਾਂਜੀ, ਐਨ ਪੂਰੇ ਤੰਦਰੁਸਤ ਆ ਜੀ।
ਠੀਕ ਹੈ ਜੀ।
ਹਾਂਜੀ।
ਕਿਤੇ ਭਰਮ 'ਚ ਤਾਂ ਨਹੀਂ ਪੈਂਦੇ ਲੋਕ, ਆਏ ਤਾਂ ਨਹੀਂ ਮੱਥਾ ਟੇਕਣ?
ਨਹੀਂ ਜੀ, ਨਹੀਂ ਨਹੀਂ, ਕੋਈ ਭਰਮ ਨਹੀਂ ਸਾਨੂੰ, ਨਾ ਸਾਨੂੰ ਹੈ ਜੀ, ਨਾ ਕਿਸੇ ਨੇ ਕੀਤਾ ਜੀ।
ਠੀਕ।
ਹਾਂਜੀ।
ਹਾਂਜੀ, ਕੀ ਗੱਲ ਹੈ?
ਮੇਰਾ ਨਰਿੰਦਰ ਸਿੰਘ ਨਾਮ ਹੈ ਜੀ, ਸਾਬਕਾ ਸਰਪੰਚ ਪਿੰਡ ਪੌਤ।
ਇਹ ਕੀ ਹਾਂਜੀ, ਕੀ ਮਾਮਲਾ ਹੈ ਪਿੰਡ ਦੇ ਵਿੱਚ ਜਿਹੜਾ ਆਹ ਦੇਖੀ ਗਈ ਹੈ?
ਪਿੰਡ 'ਚ ਜੀ ਪੰਚ ਦਰਸ਼ਨ ਸਿੰਘ ਆ, ਪਹਿਲਾਂ ਵੀ ਪੰਚ ਰਹੇ, ਹੁਣ ਵੀ ਪੰਚ ਨੇ ਮੌਕੇ ਤੇ।
ਹੂੰ।
ਤਾਂ ਹਨਾ ਉਹਨਾਂ ਦੇ ਨਾ ਬੱਚੀ ਸੂਈ ਸੀ ਸਰ, ਤੇ ਬੱਚੀ ਸੂਈ ਤੇ ਪਹਿਲਾਂ ਇੱਕ ਬੱਚਾ ਦਿੱਤਾ ਜੀ ਉਹਨੇ।
ਹੂੰ। ਹੂੰ।
ਇੱਕ ਬੱਚਾ ਦੇ ਕੇ ਇਹ ਮੁੜ ਕੇ ਸਵਾ ਕੇ ਅੰਦਰ ਪੈ ਗਏ, ਤੇ ਉੱਥੋਂ ਬਾਅਦ ਉਦੋਂ ਬਾਅਦ ਬਈਏ ਨੇ ਫੇਰ ਹਾਕਾਂ ਮਾਰੀਆਂ।
ਹੂੰ। ਹੂੰ।
ਉਹ ਕਹਿੰਦਾ ਵੀ ਆਓ, ਉਹਨੇ ਦੁਬਾਰਾ ਫੇਰ ਹਾਕ ਮਾਰੀ। ਇਹਨਾਂ ਨੇ ਕਿਹਾ ਵੀ ਸ਼ਾਇਦ ਕੋਈ ਗੱਲ ਹੋਵੇ, ਤੇ ਉੱਠ ਕੇ ਜਦ ਉਧਰੋਂ ਗਏ, ਦੁਬਾਰਾ ਬੱਚੀ ਨੇ ਇੱਕ ਬੱਚਾ ਹੋਰ ਦੇਤਾ।
ਹੂੰ। ਹੂੰ।
ਉਹ ਦੇਣ ਕਾਰਨ ਇਹ ਬਹੁਤ ਹੈਰਾਨ ਪਰੇਸ਼ਾਨ ਹੋਏ ਵੀ ਇਹ ਕੀ ਚੱਕਰ ਹੋ ਗਿਆ।
ਹੂੰ।
ਚਲੋ ਕੋਈ ਗੱਲ ਨਹੀਂ, ਸਾਰਾ ਕੁਝ ਹੋਣ ਦੇ ਕਾਰਨ ਦੇਖਿਆ ਬਛਰੂ ਦੋਏ ਕਾਇਮ ਐਨ ਵਧੀਆ ਤੰਦਰੁਸਤ ਸੀਗੇ। ਚਲੋ ਇਹਨਾਂ ਨੇ ਦੁੱਧ ਦੱਧ ਪਿਲਾਇਆ, ਸੈੱਟ ਸੀ ਜੀ ਸਾਰਾ ਕੁਝ ਵਧੀਆ ਵਾ।
ਹੂੰ।
ਉਹ ਹਨਾ ਨੌਕਰ ਨੂੰ ਪੁੱਛਿਆ, ਨੌਕਰ ਨੇ ਸਾਂਭੇ, ਸਾਰਾ ਕੁਝ ਕੀਤਾ ਜੀ।
ਹੂੰ। ਇੱਕ ਬੱਚਾ ਇੱਕ ਬੱਚੀ ਹੈ ਜੀ?
ਇੱਕ ਬੱਚਾ ਇੱਕ ਬੱਚੀ।
ਤੰਦਰੁਸਤ ਨੇ ਦੋਨੋਂ?
ਹਾਂਜੀ ਹਾਂਜੀ, ਸਭ ਠੀਕ।
ਜਿਹੜੀ ਇਹਨਾਂ ਦੀ ਮਾਂ ਹੈ ਉਹ ਕਿੰਨੇ ਸੂਈ ਸੀ?
ਉਹ ਸਭ ਠੀਕ ਹੈ ਜੀ। ਇਹ ਦੂਜੇ ਸੂਏ ਸਰ।
ਤੇ ਪਹਿਲਾਂ ਕੀ ਦਿੱਤਾ ਸੀ ਉਹਨੇ?
ਪਹਿਲਾਂ ਸੂਏ ਚ ਬੱਚਾ ਦਿੱਤਾ ਸੀ ਸਰ।
ਅੱਛਾ ਜੀ। ਹੁਣ ਕੋਈ ਇਹ ਤਾਂ ਨਹੀਂ ਵਹਿਮ ਭਰਮ ਪੈ ਗਿਆ ਹੋਵੇ ਲੋਕਾਂ ਦੇ ਉਹਦੇ ਕੋਲ?
ਨਹੀਂ ਨਹੀਂ, ਕੋਈ ਵਹਿਮ ਭਾਰ ਨਹੀਂ ਹੈਗਾ, ਕੁਛ ਨਹੀਂ ਹੈਗਾ।
ਇਹ ਧਾੜ ਅਲੱਗ ਅਲੱਗ ਨੇ ਜੀ ਜਾਂ?
ਹਾਂ, ਦੋਹਾਂ ਹੀ ਅਲੱਗ ਅਲੱਗ ਧਾੜਾ ਸਰ, ਐਨ ਦੋਹੇ ਅਲੱਗ ਅਲੱਗ ਫਿਰਦੇ ਨੇ, ਵਧੀਆ ਭੱਜਦੇ ਨੱਠਦੇ ਨੇ।
ਕਿਹੜੀ ਨਸਲ ਆ ਜੀ ਇਹ?
ਹੈਂ, ਜਰਸੀ ਹੈ ਜੀ।
ਇਹ ਠੀਕ ਹੈ ਜੀ।
ਹਾਂਜੀ, ਹਾਂ, ਕੋਈ ਪ੍ਰੋਬਲਮ ਨਹੀਂ ਦੁੱਧ ਨੂੰ।
ਉੱਦਾਂ ਠੀਕ ਹੈ ਕੋਈ ਪ੍ਰੋਬਲਮ? ਪਿੰਡ 'ਚ ਪਹਿਲਾਂ ਇਹੋ ਜਿਹਾ ਕੇਸ ਆਇਆ ਹੋਵੇ ਜਾਂ ਇਲਾਕੇ ਜਾਂ ਇਲਾਕੇ 'ਚ ਕੋਈ ਏਦਾਂ ਦਾ?
ਪੈ- ਸਾਡੇ ਪਿੰਡ 'ਚ ਕੋਈ ਪਹਿਲਾ ਪਹਿਲਾ ਕੇਸ ਆ ਜੀ। ਨਾ ਨਾ, ਸਾਡੇ ਮਤਲਬ ਸੁਣਦੇ ਜ਼ਰੂਰ ਆ, ਵੀਡੀਓ ਦੇਖਦੇ ਆ, ਪਰ ਅੱਖੀਂ ਪਹਿਲੀ ਚੀਜ਼ ਦੇਖੀ ਆ ਜੀ।
ਅੱਛਾ ਜੀ।
ਹਾਂ, ਅਸ- ਅੱਖੀਂ ਪਹਿਲੀ ਚੀਜ਼ ਦੇਖੀ ਆ। ਸੁਣਦੇ ਆਲੇ ਦੁਆਲੇ ਬਹੁਤ ਚੀਜ਼ਾਂ ਨੇ ਵੀ ਐਂ ਆ ਫਲਾਨਾ, ਕਈ ਵਾਰ ਦਿਖਾਉਂਦੇ ਨੇ ਸਿਰ ਦੋ ਹੁੰਦੇ ਨੇ, ਕਈ ਚੀਜ਼ਾਂ ਨੇ, ਪਰ ਅੱਖੀਂ ਅੱਜ ਪਹਿਲੀ ਵਾਰ ਦੇਖਿਆ।
ਠੀਕ।
ਵੀ ਮੋਬਾਈਲ ਤੇ ਦੇਖਦੇ ਆ, ਵੀਡੀਓ ਦੇਖਦੇ ਆ, ਕਈ ਚੀਜ਼ਾਂ ਹੋਰ ਦੇ।
ਉਹਦੇ ਧੜ ਇਕੱਠੇ ਹੁੰਦੇ ਕਈ ਬੰਦੇ।
ਹਾਂ, ਕਈਆਂ ਦੇ ਧਾੜ ਕੱਟੇ ਹੁੰਦੇ ਨੇ, ਕਈ ਚੀਜ਼ ਹੋਰ ਚੀਜ਼ਾਂ ਹੁੰਦੀਆਂ ਨੇ।
ਹੂੰ।
ਅਮ ਵੀ ਇਹ ਪਹਿਲੀ ਵਾਰ ਅਸੀਂ ਜਿਹੜਾ ਆਹ ਜਾਨਵਰ ਦੇ ਪਹਿਲੀ ਵਾਰ ਦੇਖਿਆ ਜੀ।
ਮੈਂ ਮੌਜੂਦਾ ਸਰਪੰਚ ਕਰਮਜੀਤ ਸਿੰਘ ਪਿੰਡ ਪਵਾਤ ਜੀ ਤੇ ਸਾਡੇ ਦਰਸ਼ਨ ਸਿੰਘ ਪੰਚ ਨੇ ਜੀ ਮੌਜੂਦਾ, ਇਹਨਾਂ ਦੇ ਜੁੜਵਾ ਬੱਚੇ ਹੋਏ ਜੀ ਦੋ ਗਾਂ ਦੇ ਜੀ।
ਗਾਂ।
ਉਹ ਸਹੀ ਸਲਾਮਤ ਨੇ ਜੀ, ਲੋਕ ਦੇਖਣ ਆਉਂਦੇ, ਖੁਸ਼ੀ ਮਨਾਉਂਦੇ ਜੀ, ਬਹੁਤ ਵਧੀਆ। ਪਹਿਲਾ ਕੇਸ ਹੋਇਆ ਜੀ ਸਾਡੇ ਪਿੰਡ।
ਹੋਰ ਕਿਤੇ ਇਲਾਕੇ 'ਚ ਕਦੇ ਨਹੀਂ ਕਿਤੇ ਹੋਇਆ ਜੀ?
ਹੋਰ ਨਹੀਂ ਜੀ ਪਤਾ ਜੀ ਕਿਤੇ ਹੋਇਆ ਜਾਂ ਨਹੀਂ।
ਹਾਂ। ਐਨ ਤੰਦਰੁਸਤ ਨੇ ਜੀ?
ਇਹ ਸਾਡੇ ਪਿੰਡ 'ਚ ਹੋਇਆ। ਤੰਦਰੁਸਤ ਹੈ ਜੀ, ਐਨ ਬਿਲਕੁਲ ਵਧੀਆ ਜੀ।
ਠੀਕ।